ਪੰਜਾਬ ਦੀ ਧਰਤੀ ਉਪਜਾਊ ਧਰਤੀ ਹੈ, ਜਿੰਨੇ ਕਾਰਪੋਰੇਟ ਘਰਾਣੇ ਨੇ, ਆਹ ਦੇਖੋ, ਆਹ ਬੋਤਲਾਂ ਨੇ, ਇਹਦੇ ਵਿੱਚ ਕੀ ਪਾਣੀ ਪੈਂਦਾ। ਦੇਖੋ, ਸਾਡੀ ਪੰਜ ਆਬ ਦੀ ਧਰਤੀ, ਪੰਜ ਪਾਣੀਆਂ ਦੀ ਧਰਤੀ ਹੈ, ਬਸ ਸਿੱਧੇ ਲਫ਼ਜ਼ਾਂ 'ਚ ਕਹਿ ਦਈਏ, ਪੰਜ ਆਬ ਅੱਜ ਮੁੱਲ ਪਾਣੀ ਪੀ ਰਹੇ ਹਾਂ ਅਸੀਂ। ਭਾਰਤ ਸਰਕਾਰ ਅਸੀਂ ਕਹਿੰਦੇ ਬਾਹਰ ਆਵੇ ਤੋਂ। ਇਹਨਾਂ ਨੇ 20 ਦੇਸ਼ਾਂ ਨਾਲ ਸਮਝੌਤਾ ਕੀਤਾ, ਉਹ ਕਾਰਪੋਰੇਟ ਘਰਾਣਿਆਂ ਦੇ ਪੂਰੀ ਖੇਤੀ ਸੈਕਟਰ ਨੂੰ ਉਹਨਾਂ ਦੇ ਹਵਾਲੇ ਕਰਨਾ ਚਾਹੁੰਦੇ ਨੇ। ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਕਹਿਣਾ, ਮੋਦੀ ਸਰਕਾਰ ਨੇ ਸਾਰਾ ਦੇਸ਼ ਗਹਿਣੇ ਕੀਤਾ ਹੋਇਆ। ਸਾਨੂੰ ਇਹ ਦੱਸ ਦੇਣ ਵੀ ਸਾਡੇ ਤੇ ਗੋਲੀਆਂ ਕਿਉਂ ਚਲਾਈਆਂ ਜਾਂਦੀਆਂ ਨੇ? ਕੀ ਸਾਨੂੰ ਵੱਖਰੇ ਸਮਝਿਆ ਜਾ ਰਿਹਾ? ਅਸੀਂ ਪਾਕਿਸਤਾਨੀ ਹਾਂ? ਜੇ ਅਸੀਂ ਹਥਿਆਰ ਚੱਕ ਲਏ, ਸਾਡੀਆਂ ਜ਼ਮੀਨਾਂ 'ਚ ਕਬਜ਼ਾ ਕਰਨਾ ਚਾਹਿਆ, ਫਿਰ ਮੋਦੀ ਮਤ ਸੋਚੇ, ਜ਼ਮੀਨਾਂ ਤਾਂ ਨਹੀਂ ਅਸੀਂ ਵੜਨ ਦਿੰਦੇ, ਤਾਂ ਫਿਰ ਨੁਕਸਾਨ ਕਿਹਦਾ ਹੋਊ? ਦੇਸ਼ ਦਾ ਹੋਊ। ਅਸੀਂ ਦੇਸ਼ ਨੂੰ ਪਿਆਰ ਕਰਦੇ ਹਾਂ। ਆਹ ਸਾਡਾ ਸਾਧਨ ਹੈ ਨਾ, ਅਸੀਂ ਜਾਈਏ ਕਾਹ 'ਚੋਂ? ਕਹਿੰਦੇ ਟ੍ਰੇਨਾਂ 'ਚ ਆ ਜਾਓ। ਫਿਰ ਜਦ ਤੁਸੀਂ ਜਾਂਦੇ ਹੋ, ਤੁਸੀਂ ਹਵਾਈ ਜਹਾਜ਼ਾਂ 'ਚ ਕਾਹਤੇ ਜਾਂਦੇ ਹੋ? ਨਾ ਤੁਸੀਂ ਹਲ ਜੋੜ ਕੇ ਬਣੇ ਹੋ, ਤੁਸੀਂ ਕਰੋੜਾਂਪਤੀ ਬਣ ਗਏ। ਤੁਸੀਂ ਕਮਾਈ ਕਿੱਥੇ ਕੀਤੀ ਹੈ? ਤੁਸੀਂ ਹਵਾਈ ਜਹਾਜ਼ ਤੋਂ 2-200, 4-400 ਬੰਦਾ ਨਾਲ ਲੈ ਕੇ ਤੁਰਦੇ ਹੋ। ਤੁਸੀਂ ਕਿਹੜੇ ਦੇਸ਼ ਚੋਂ ਆਏ ਹੋ ਬਈ? ਜਿਹੜਾ ਸਾਡੇ ਬਾਰਡਰ ਦੇ ਵਿੱਚ ਪੰਜਾਬ ਦੀ ਜਗ੍ਹਾ ਦੇ ਵਿੱਚ ਆ ਕੇ ਬੰਬਾਰੀ ਕੀਤੀ ਜਾ ਰਹੀ ਹੈ, ਜਿਹੜਾ ਲੱਗਿਆ ਨਾ ਉੱਥੇ ਪੁਲ ਦੇ, ਘੱਗਰ ਦੇ ਪੁਲ ਦੇ ਉੱਤੇ ਉਹਨਾਂ ਨੇ ਅੱਗੇ ਕਿੱਲ ਕੱਢੇ ਨੇ, ਉਹ ਸਾਡੇ ਪੰਜਾਬ ਦੀ ਜਗ੍ਹਾ ਹੈ। ਸਾਡੇ ਸਟੇਟ ਦੇ ਵਿੱਚ ਆ ਕੇ ਉਹ ਬੰਬਾਰੀ ਕਰ ਰਿਹਾ, ਡਰੋਨ ਨਾਲ ਸਿੱਟ ਰਿਹਾ ਸੀ ਕੱਲ੍ਹ। ਨੌਜਵਾਨਾਂ ਨੇ, ਸਾਡੇ ਬੱਚਿਆਂ ਨੇ, ਛੋਟੇ ਛੋਟਿਆਂ ਨੇ 2 ਰੁਪਈਏ ਪਤੰਗ ਦੇ ਨਾਲ ਉਹਨਾਂ ਦਾ ਜਿਹੜਾ ਲੱਖਾਂ ਦਾ ਸਿੱਟਿਆ ਡਰੋਨ ਜਿਹਾ। ਇਹ ਕਿੱਥੇ ਲਿਖਿਆ ਵੀ ਆਪ ਦੇ ਜਿਹੜੇ ਨਾਗਰਿਕ ਨੇ, ਦੇਸ਼ ਦੇ ਵਾਸੀਆਂ ਤੇ ਬੰਬਾਰੀ ਕਰਨੀ? ਮੈਨੂੰ ਇਹ ਸੰਵਿਧਾਨ ਦੇ ਵਿੱਚੋਂ ਦੱਸ ਦੇਣ, ਸਾਨੂੰ ਸਾਡੀਆਂ ਜਥੇਬੰਦੀਆਂ ਸਾਰੀਆਂ ਮੰਨ ਜਾਣਗੀਆਂ ਵੀ ਇਹ ਲਿਖਿਆ ਹੋਇਆ ਭਾਈ, ਜੇ ਤੁਸੀਂ ਮੰਗਾਂ ਰੱਖੀਆਂ ਤਾਂ ਗੋਲੀਆਂ ਮਾਰਾਂਗੇ ਤੁਹਾਡੇ। 85% ਆਜ਼ਾਦੀ ਦੇ ਵਿੱਚ ਸਾਡਾ ਹਿੱਸਾ ਹੈ ਤੇ ਅੰਨ ਭੰਡਾਰ ਦੇ ਵਿੱਚ ਅਸੀਂ 68% ਹਿੱਸਾ ਪਾਉਂਦੇ ਹਾਂ, ਅੰਨ ਭੰਡਾਰ ਦੇ ਵਿੱਚ 68%। ਹਰ ਪਾਸੇ ਇਹਨਾਂ ਦੇ ਮੂਹਰੇ ਖੜ੍ਹਦੇ ਹਾਂ ਢਾਲ ਬਣ ਕੇ। ਜਦੋਂ ਬੈਰੀ ਚੜ੍ਹ ਕੇ ਆਉਂਦਾ ਨਾ, ਕਾਰਗਿਲ ਦੀ ਜੰਗ ਹੁੰਦੀ ਹੈ, ਫਿਰ ਸਰਦਾਰ ਚੇਤੇ ਆਉਂਦੇ ਨੇ, ਫਿਰ ਕਹਿੰਦੇ ਨੇ ਸਰਦਾਰਾਂ ਨੂੰ ਮੂਹਰੇ ਲਾਓ। ਸਾਡੇ ਨੌਜਵਾਨ ਹਿੱਕਾਂ 'ਚ ਗੋਲੀਆਂ ਖਾਂਦੇ ਨੇ। ਲੀਡਰ ਸ਼ਾਂਤਮਈ ਨੇ, ਕਿਸਾਨ ਸ਼ਾਂਤਮਈ ਬੈਠਾ ਉੱਥੇ।
ਬਿਲਕੁਲ।
ਅਸੀਂ ਅੱਗੇ ਨਹੀਂ ਵਧਣ ਦੇਣਾ ਚਾਹੁੰਦੇ। ਜੇ ਕੋਈ ਮੁੰਡੇ ਜਾਂਦੇ ਵੀ ਨੇ ਤਾਂ ਸਾਡੀ ਡਿਊਟੀ ਆ ਉਹਨਾਂ ਨੂੰ ਰੋਕਣਾ ਵੀ ਪਲਾਨ ਨਾਲ ਚੱਲਦੇ ਆ, ਗੱਲਬਾਤ ਰਾਹੀਂ ਜੇ ਨਿਬੜ ਜਾ ਤਾਂ ਸਭ ਤੋਂ ਬਿਹਤਰ ਹੈ। ਪਰ ਉਹ ਨਹੀਂ ਟਸ ਤੇ ਮਸ ਨਹੀਂ ਸਰਕਾਰ ਹੋਈ, ਸਿੱਧੀਆਂ ਗੋਲੀਆਂ ਮਾਰੀਆਂ, ਇੱਕ ਉਹਨਾਂ ਨੇ ਸਿੰਘ ਮਾਰ ਵੀ ਦਿੱਤਾ, ਤੁਹਾਨੂੰ ਪਤਾ ਹੈ।
ਸ਼ਹੀਦੀ ਹੋਈ।
ਤੇ ਫੱਟੜ ਬਹੁਤ ਸਾਰੇ, ਹਾਂ, ਸ਼ਹੀਦੀ ਪਾ ਗਏ ਇੱਕ ਸਿੰਘ, ਤੇ 150 ਤੋਂ ਉੱਪਰ ਸਾਡੇ ਨੌਜਵਾਨ ਜ਼ਖਮੀ ਕਰ ਦਿੱਤੇ।
ਉਹ ਤੋਂ ਲੱਗਦਾ ਵੀ ਸਰਕਾਰ ਜਿਹੜੀਆਂ ਗੱਲਾਂ ਬਾਤਾਂ ਨੂੰ ਟਾਲ ਮਟੋਲ ਹੈ, ਜਿਹੜੀਆਂ ਮੀਟਿੰਗਾਂ ਰੱਖਦੀ ਹੈ ਨਾ ਸਰਕਾਰ, ਇਹ ਟਾਲ ਮਟੋਲ ਹੈ।
ਜਿਹੜੀਆਂ ਹੁਣ ਤੱਕ ਦੀਆਂ ਮੀਟਿੰਗਾਂ,
ਜਿੰਨੀਆਂ ਮੀਟਿੰਗਾਂ ਹੋਈਆਂ ਨੇ, ਇਹਦੇ ਵਿੱਚ ਕੋਈ ਨਿਕਲਣਾ ਕੁਝ ਨਹੀਂਗਾ। ਸਰਕਾਰ ਦਾ ਮਸਲਾ ਵੀ ਮੂਹਰੇ ਇਲੈਕਸ਼ਨ ਆ ਜਾਏ, ਇਲੈਕਸ਼ਨ ਤੱਕ ਇਹ ਟਾਲਣਾ ਚਾਹੁੰਦੀ ਹੈ। ਪਰ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਹੈ, ਜਿਵੇਂ MSP ਦੀ ਗਾਰੰਟੀ, ਸਵਾਮੀਨਾਥਨ ਦੀ ਰਿਪੋਰਟ, ਸਮੁੱਚੇ ਕਿਸਾਨਾਂ ਦਾ ਕਰਜ਼ਾ ਮਾਫ ਅਸੀਂ ਮੰਗਦੇ ਹਾਂ, ਜਿਹੜੀ ਸਾਡੀਆਂ ਮੰਗਾਂ ਨੇ। ਤੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਜਿਵੇਂ 60 ਸਾਲ ਤੇ ਅਸੀਂ ਕਹਿੰਦੇ ਹਾਂ ਵੀ 10,000 ਰੁਪਈਆ ਪੈਨਸ਼ਨ ਹੋਣੀ ਚਾਹੀਦੀ ਹੈ ਹਰ ਮਹੀਨੇ, ਕਿਉਂਕਿ ਹਰ ਦੂਏ ਜਿੰਨੇ ਵੀ ਮਹਿਕਮੇ ਦੇ ਵਿੱਚ ਹੁੰਦੀ ਹੈ, ਤੁਹਾਨੂੰ ਪਤਾ ਹੈ, ਉਹਦਾ 50% ਪੈਨਸ਼ਨ ਹੁੰਦੀ ਹੈ ਜਿੰਨੀ ਵੀ ਉਹ ਕਮਾਈ ਕਰਦਾ, ਠੀਕ ਹੈ। ਤੇ ਹੋਰ ਵੀ ਸਾਡੀਆਂ ਕਾਫੀ ਮੰਗਾਂ ਨੇ। ਇਹ ਮੰਗਾਂ ਦੇ ਸਬੰਧ ਵਿੱਚ ਕੋਈ ਨਜਾਇਜ਼ ਮੰਗ ਸਾਡੀ ਰੱਤੀ ਵੀ ਹੈ ਨਹੀਂ ਗੀ। ਜਿਹੜਾ ਕਿਸਾਨ ਤੇ ਕਰਜ਼ਾ ਚੜ੍ਹਿਆ, ਇਹ ਕਿਸਾਨ ਨੇ ਕਰਜ਼ਾ ਨਹੀਂ ਚੜਾਇਆ। ਜਾਂ ਸਾਨੂੰ ਲਾਹੇਵੰਦ ਰੇਟ ਹੀ ਨਹੀਂ ਮਿਲਦੇ ਕਿਸੇ ਜਿਣਸ ਦੇ ਵੀ। ਹੁਣ ਸਾਨੂੰ ਦੋ ਫਸਲਾਂ ਤੇ ਪੰਜਾਬ ਨੂੰ ਤੇ ਹਰਿਆਣੇ ਨੂੰ MSP ਮਿਲਦੀ ਹੈ ਸਾਨੂੰ ਦੋ ਫਸਲਾਂ ਤੇ। ਬਾਕੀ ਦੀਆਂ ਜਿਹੜੀਆਂ ਫਸਲਾਂ ਨੇ ਉਹ ਬਿਲਕੁਲ ਘਾਟੇਦਾਇਕ ਜਾਂਦੀਆਂ ਨੇ, ਜਿਵੇਂ ਕਿ ਲਾ ਲਓ ਆਲੂ ਲਾ ਲਾ, ਹੋਰ ਜਿੰਨੀਆਂ ਵੀ ਫਸਲਾਂ ਆਉਂਦੀਆਂ ਨੇ, 23 ਫਸਲਾਂ ਦੀ ਸਾਡੀ ਡਿਮਾਂਡ ਹੈ।
ਉਹ ਵਪਾਰੀ ਮੁੱਲ ਤੈਅ ਕਰਦੇ ਨੇ ਉਹਨਾਂ ਦਾ,
ਉਹਦਾ ਵਪਾਰੀ ਮੁੱਲ ਤੈਅ ਕਰਦੇ ਨੇ। ਉਹਦੇ ਵਿੱਚ ਇੱਕ ਹੋਰ ਸਮੱਸਿਆ ਵੀ ਆਉਂਦੀ ਹੈ, ਸਰਕਾਰ ਦੀ ਨੀਅਤ ਤੇ ਫਰਕ ਹੈ। ਜਿੰਨੀ ਕਿ ਜਿਵੇਂ ਕਿ WTO ਤੋਂ ਅਸੀਂ ਕਹਿੰਦੇ ਹਾਂ ਪੰਜਾਬ ਬਾਹਰ ਆਵੇ, ਇਹਨਾਂ ਨੇ 20 ਦੇਸ਼ਾਂ ਨਾਲ ਸਮਝੌਤਾ ਕੀਤਾ।
ਅੱਛਾ।
ਭਾਰਤ ਸਰਕਾਰ ਅਸੀਂ ਕਹਿੰਦੇ ਬਾਹਰ ਆਵੇ ਤੋਂ, ਇਹਨਾਂ ਨੇ 20 ਦੇਸ਼ਾਂ ਨਾਲ ਸਮਝੌਤਾ ਕੀਤਾ। ਉਹ ਕਾਰਪੋਰੇਟ ਘਰਾਣਿਆਂ ਦੇ ਪੂਰੀ ਖੇਤੀ ਸੈਕਟਰ ਨੂੰ ਉਹਨਾਂ ਦੇ ਹਵਾਲੇ ਕਰਨਾ ਚਾਹੁੰਦੇ ਨੇ।
ਅੱਛਾ।
ਉਹਦੇ ਵਿੱਚੋਂ ਨਿਸ਼ਾਨੀਆਂ ਦੇਖੋ ਤੁਹਾਡੇ ਸਾਹਮਣੇ ਨੇ, ਜਿਵੇਂ ਕਹਿੰਦੇ ਨੇ ਨਾ, ਜੇ ਬੱਦਲ ਬਣਨ ਲੱਗ ਜਾਵੇ ਆਪਾਂ ਨੂੰ ਦੀਂਹਦਾ ਹੁੰਦਾ ਵੀ ਬਾਰਿਸ਼ ਪਊਗੀ। ਪੂਰੇ ਪੰਜਾਬ ਦੇ ਵਿੱਚ ਵੱਡੇ ਵੱਡੇ ਹਾਈਵੇ ਨਿਕਲ ਰਹੇ ਨੇ।
ਹਾਂ।
ਉਹ ਕਿਸ ਲਈ ਨਿਕਲਦੇ ਨੇ? ਪੂਰਾ ਪੰਜਾਬ ਕੀ ਪੂਰਾ ਦੇਸ਼ ਹੀ ਇਸ ਟਾਈਮ ਤਾਂ ਆਪਾਂ ਪੰਜਾਬ ਦੀ ਚਲੋ ਗੱਲ ਕਰ ਰਹੇ ਹਾਂ, ਪੰਜਾਬ ਦੇ ਵਿੱਚ ਧਰਨਾ ਲੱਗਿਆ, ਨਹੀਂ ਤਾਂ ਪੂਰੇ ਦੇਸ਼ ਦੀ ਕਰੀਏ।
ਕਿਸਾਨ ਸਾਰੇ ਦੇਸ਼ ਤੇ ਆ ਰਹੇ ਨੇ, ਪਰ
ਆ ਰਹੇ ਨੇ, ਮਾਰ ਤਾਂ ਸਾਰੇ ਕਿਸਾਨਾਂ ਨੂੰ ਪੈਂਦੀ ਹੈ। ਜਿਹੜੀ ਆਪਾਂ ਜਿਹੜੀ ਗੱਲ ਨੂੰ ਕਰਦੇ ਹਾਂ ਵੀ ਇੱਥੋਂ ਸ਼ੁਰੂ ਕਰਿਆ ਇਹਨਾਂ ਨੇ, ਇਹਨਾਂ ਦੀ ਅੱਖ ਬਹੁਤ ਜ਼ਿਆਦਾ ਹੈ ਪੰਜਾਬ ਤੇ।
ਅੱਛਾ।
ਪੰਜਾਬ ਦੀ ਧਰਤੀ ਉਪਜਾਊ ਧਰਤੀ ਹੈ, ਜਿੰਨੇ ਕਾਰਪੋਰੇਟ ਘਰਾਣੇ ਨੇ, ਆਹ ਦੇਖੋ ਆਹ ਬੋਤਲਾਂ ਨੇ, ਇਹਦੇ ਵਿੱਚ ਕੀ ਪਾਣੀ ਪੈਂਦਾ। ਦੇਖੋ ਸਾਡੀ ਪੰਜਾਬ ਦੀ ਧਰਤੀ, ਪੰਜ ਪਾਣੀਆਂ ਦੀ ਧਰਤੀ ਹੈ, ਸਿੱਧੇ ਲਫ਼ਜ਼ਾਂ 'ਚ ਕਹਿ ਦਈਏ ਪੰਜਾਬ ਅੱਜ ਮੁੱਲ ਪਾਣੀ ਪੀ ਰਹੇ ਹਾਂ ਅਸੀਂ। ਕੀ ਪਾਣੀ ਹੈ, ਕਿੰਨੀ ਕੀਮਤ ਹੈ, ਦੁੱਧ ਨਾਲੋਂ ਮਹਿੰਗਾ ਪਾਣੀ ਅੱਜ। ਜਿੱਦਣ ਕਾਰਪੋਰੇਟ ਘਰਾਣਿਆਂ ਨੇ ਸਾਡੇ ਉੱਤੇ ਗਲਬਾ ਪਾ ਲਿਆ, ਉਦਣ ਸਾਡਾ ਬਣੂਗਾ ਕੀ? ਇੱਕ ਇੱਕ ਚੀਜ਼ ਹੈ ਜਿਹੜੀ ਸਭ ਡੱਬਾ ਪੈਕ ਹੋ ਕੇ ਲਿਫਾਫਾ ਬੰਦ ਹੋ ਕੇ ਆਉਣੀ ਹੈ। ਇਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਹੈਗਾ, ਇਹ ਮਸਲਾ ਜਿਹੜਾ ਮਸਲਾ ਹੈ ਇਹ ਕੁੱਲ ਲੁਕਾਈ ਨਾਲ ਜੁੜਿਆ ਹੋਇਆ। ਜਿੰਨਾ ਹੁਣ ਲਾ ਲਓ ਫੜੀ ਰੇਹੜੀ ਵਾਲਾ ਆਪਣੇ ਪਰਚੂਨ 'ਚ ਕਿੰਨਾ ਕੁਝ ਹੈ, ਛੋਟੀਆਂ ਦੁਕਾਨਾਂ ਫੜੀ ਰੇਹੜੀ ਲਾਉਂਦਾ, ਕੋਈ 5-7 ਹਜ਼ਾਰ ਦਾ ਸਮਾਨ ਪਾਉਂਦਾ, ਹੱਥ ਨੂੰ ਪਰਿਵਾਰ ਦਾ ਗੁਜ਼ਾਰਾ ਚਲਾ ਲੈਂਦਾ। ਇਹ ਜਦੋਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਹੋਣਾ ਨਾ, ਇਹ ਸਭ ਕੁਝ ਬੰਦ ਹੋ ਜਾਣਾ।
ਟੋਟਲੀ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਸਸਤੀ ਲੇਬਰ ਕਰਾਉਣੀ ਆ ਇਹਨਾਂ ਨੇ ਸਾਡੇ ਖੇਤਾਂ ਵਿੱਚ,
ਤੁਹਾਡੀਆਂ ਜ਼ਮੀਨਾਂ ਤੇ,
ਸਾਡੀਆਂ ਜ਼ਮੀਨਾਂ ਖੋਹ ਕੇ, ਛੋਟੇ ਕਾਰੋਬਾਰ ਖਤਮ ਕਰਕੇ। ਉਹ ਤਾਂ ਹੋਏ ਜਾਣੇ ਨੇ ਵੱਡੇ ਵੱਡੇ, ਜਦ ਮਾਲ ਬਣਨੇ ਨੇ, ਵੱਡੇ ਵੱਡੇ ਸਟੋਰ ਬਣਨੇ ਨੇ। ਇੱਥੇ ਜਿਹੜਾ ਪਲਾਨ ਹੈ ਸਰਕਾਰ ਦਾ, ਪਲਾਨ ਹੈ, ਕਦਮ ਦਰ ਕਦਮ ਸਰਕਾਰ ਰੋਜ਼ ਅੱਗੇ ਵਧ ਰਹੀ ਹੈ। ਇਹਨਾਂ ਨੇ ਵੱਡੇ ਵੱਡੇ ਮਾਲ ਬਣਾਤੇ। ਜਦੋਂ ਛੋਟੀਆਂ ਅਸੀਂ ਦੁਕਾਨਾਂ ਵਾਲਿਆਂ ਨੂੰ ਵੀ ਕਹਿੰਦੇ ਆ ਵੀ ਭਰਾਵੋ ਮਤ ਸੋਚੋ ਇਕੱਲੇ ਕਿਸਾਨਾਂ ਦਾ ਮਸਲਾ ਹੈ, ਇਹ ਸਮੁੱਚੇ ਵਸਨੀਕਾਂ ਦੇ ਇੱਥੇ ਦਾ ਮਸਲਾ। ਜਿਹੜੇ ਛੋਟੀ ਛੋਟੀ ਦੁਕਾਨ ਪਾ ਕੇ, ਫੜੀ ਰੇਹੜੀ ਲਾ ਕੇ ਰੋਜੀ ਰੋਟੀ ਕਮਾਉਂਦੇ ਨੇ, ਉੱਤੇ ਸਾਰੇ ਤੇ ਪਾਣੀ ਫਿਰ ਜਾਣਾ। ਤੁਹਾਨੂੰ ਸਸਤੇ ਰੇਟ ਦੇ ਵਿੱਚ ਲੇਬਰ ਕਰਨੀ ਪਊ। 2014 'ਚ ਮੈਂ ਕੈਨੇਡਾ ਗਿਆ ਸੀ।
ਅੱਛਾ।
ਉੱਥੇ ਜਾ ਕੇ ਸਾਨੂੰ ਬਹੁਤ ਕੁਝ ਮਿਲਿਆ, ਪਰ ਉਹ ਸਮਾਂ ਇਹੋ ਜਿਹਾ ਸੀ, ਆਪਣੇ ਇਹੋ ਜਿਹੀ ਕੋਈ ਗੱਲ ਹੈ ਨਹੀਂ ਸੀ। ਅਸੀਂ ਇੱਕ ਸੋਚਿਆ ਵੀ ਬੜਾ ਦੇਸ਼ ਫਾਰਵਰਡ ਦੇਸ਼ ਨੇ, ਵੀ ਬੜਾ ਵਧੀਆ ਸਿਸਟਮ ਹੈ, ਇੱਥੇ ਪਰਚੂਨ 'ਚ ਕੁਝ ਹੈ ਨਹੀਂ।
ਕੈਨੇਡਾ 'ਚ?
ਕੈਨੇਡਾ 'ਚ ਕੀ ਜਿੰਨੇ ਵੀ ਮਤਲਬ ਸਾਰੇ ਦੇਸ਼ ਨੇ, ਬਾਹਰਲੀਆਂ ਕੰਟਰੀਆਂ ਨੇ ਸਾਰੀਆਂ, ਚਾਹੇ ਤੂੰ ਇਟਲੀ ਲਾ ਲਓ, ਕੈਨੇਡਾ ਲਾ ਲਓ, ਅਮਰੀਕਾ ਲਾ ਲਓ, ਜਾਪਾਨ ਲਾ ਲਓ, ਜਿੰਨੇ ਵੀ ਦੇਸ਼ ਕਹਦੇ ਵੱਡੀ ਗਿਣਤੀ 'ਚ ਦੇਸ਼ ਨੇ ਸਾਰੇ ਜਿਹੜੇ ਕਾਮਯਾਬ ਦੇਸ਼ ਨੇ, ਉਹਨਾਂ ਦਾ ਜਿਹੜਾ ਸਿਸਟਮ ਹੈ, ਉਹਨਾਂ ਨੇ ਕਿਸਾਨੀ ਨੂੰ ਮਾਰ ਕੇ, ਛੋਟੇ ਕਿਸਾਨਾਂ ਨੂੰ ਮਾਰ ਕੇ ਮਜ਼ਦੂਰੀ ਤੇ ਲਾਇਆ ਹੋਇਆ। ਉੱਥੇ ਛੋਟੀ ਕੋਈ ਦੁਕਾਨ ਨਹੀਂ ਤੁਹਾਨੂੰ ਮਿਲੂਗੀ, ਕੋਈ ਫੜੀ ਰੇਹੜੀ ਨਹੀਂ ਮਿਲਦੀ ਕਿਤੇ ਬਾਜ਼ਾਰ 'ਚ।
ਅੱਛਾ।
ਕੋਠੀਆਂ ਸਭ, ਬੱਚੇ ਬੱਚੇ ਨੂੰ ਉੱਥੇ ਕੰਮ ਕਰਨਾ ਪੈਂਦਾ। ਹੁਣ ਆਪਾਂ ਬਜ਼ੁਰਗ ਲੋਕ ਇੱਥੇ ਆਰਾਮ ਵੀ ਕਰ ਲੈਂਦੇ ਨੇ, ਉੱਥੇ ਨਹੀਂ ਹੈਗਾ, ਉੱਥੇ ਹਰੇਕ ਨੂੰ ਕੰਮ ਕਰਨਾ ਪੈਂਦਾ, ਟੈਕਸ ਬਹੁਤ ਜ਼ਿਆਦਾ ਲਿਆ ਜਾਂਦਾ, ਕਰਨਾ ਪੈਂਦਾ।
ਬਜ਼ੁਰਗਾਂ ਨੂੰ ਵੀ ਕੰਮ ਕਰਨਾ ਪੈਂਦਾ,
ਉਹ ਸਿਸਟਮ ਸਾਡੇ ਲਾਗੂ ਕਰਨਾ ਚਾਹੁੰਦੇ ਨੇ। ਹੁਣ ਅਸੀਂ ਉਹਨਾਂ ਨਾਲ ਮੈਚ ਨਹੀਂ ਕਰਦੇ। ਸਾਡੇ ਪਰਚੂਨ ਬਹੁਤ ਜ਼ਿਆਦਾ ਦੁਕਾਨਾਂ ਨੇ, ਪਰਚੂਨ ਇੱਕਦਮ ਮਰ ਜੂਗਾ, ਕਿੱਧਰ ਨੂੰ ਜਾਣਗੇ ਲੋਕ?
ਛੋਟੇ ਦੁਕਾਨਦਾਰ।
ਸਾਡੀ ਆਬਾਦੀ ਬਹੁਤ ਜ਼ਿਆਦਾ। ਦੇਖੋ ਗੱਲਾਂ ਕਈ ਸੋਚਣ ਦੀਆਂ ਨੇ। ਜਿਹੜੇ ਹੁਣ ਕੈਨੇਡਾ ਦੇ ਵਿੱਚ ਉਹਨਾਂ ਕੋਲ ਜਿਹੜੀ ਜ਼ਮੀਨ ਹੈ, ਧਰਤੀ ਹੈ, ਉਹ ਬਹੁਤ ਜ਼ਿਆਦਾ ਹੈ ਤੇ ਆਬਾਦੀ ਸਾਡੇ ਨਾਲ ਬਹੁਤ ਗੁਣ ਘੱਟ ਹੈ, ਜਾਣੀ ਐਂ ਲਾ ਲਓ ਵੀ ਡਬਲ ਫਰਕ ਹੈ।
ਬਹੁਤ ਜ਼ਿਆਦਾ,
ਉਹ ਹੁਣ ਸਾਡੀ ਆਬਾਦੀ ਬਹੁਤ ਜ਼ਿਆਦਾ ਹੈ, ਉਸ ਲਿਹਾਜ਼ ਨਾਲ ਜਿੱਦਣ ਅਸੀਂ ਵਿਹਲੇ ਕਰਤੇ ਇਹਨਾਂ ਨੇ ਛੋਟੇ-ਮੋਟੇ ਕਾਰੋਬਾਰ ਤੇ, ਇੱਥੇ ਬੰਦੇ 'ਚ ਬੰਦਾ ਵੱਜਦਾ ਫਿਰ ਉਹ ਕਾਰੋਬਾਰ ਨਹੀਂ ਮਿਲਣਾ ਕਿਸੇ ਨੂੰ, ਕਿਉਂਕਿ ਮਸ਼ੀਨਰੀ ਯੁੱਗ ਆ ਰਿਹਾ। ਜਿਹੜੇ ਕਾਰਪੋਰੇਟ ਘਰਾਣੇ ਨੇ, ਜਿੱਥੇ ਸਾਡਾ 50 ਬੰਦੇ ਕੰਮ ਕਰਦੇ ਨੇ, ਉੱਥੇ ਦੋ ਦੋ ਮਸ਼ੀਨਰੀਆਂ ਤੋਂ ਕੰਮ ਲੈਣਾ ਉਹਨਾਂ ਨੇ। ਜਿਵੇਂ ਹੁਣ ਕੰਪੇਨਾਂ ਦਾ ਸਿਸਟਮ ਆਪਾਂ ਨਹੀਂ ਕਰਾਉਂਦੇ ਹੈਗੇ, ਅੱਗੇ ਕਿੰਨੀ ਲੇਬਰ ਲੱਗਦੀ ਸੀ। ਇਸ ਸਿਸਟਮ ਨਾਲ ਸਾਰਾ ਕੰਮ ਮਸ਼ੀਨਰੀ ਯੁੱਗ ਹੋ ਜਾਣਾ। ਉਹਨਾਂ ਨੇ ਸਸਤੀ ਲੇਬਰ ਦੇ ਵਿੱਚ ਕਹਿਣਾ ਵੀ ਜੇ ਕਿਸੇ ਨੇ ਕੰਮ ਕਰਨਾ, ਸਾਡੇ ਲੋਕਾਂ ਨੂੰ ਕੰਮ ਕਰਨਾ ਪਊ। ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਕਹਿਣਾ, ਮੋਦੀ ਸਰਕਾਰ ਨੇ ਸਾਰਾ ਦੇਸ਼ ਗਹਿਣੇ ਕੀਤਾ ਹੋਇਆ। ਏਅਰਪੋਰਟ ਤੋਂ ਲਾ ਕੇ ਰੇਲਵੇ ਸਟੇਸ਼ਨ, ਜਿੰਨਾ ਵੀ ਕੁਛ ਅਦਾਰੇ ਨੇ ਸਾਰੇ ਇਹਨਾਂ ਨੇ ਗਹਿਣੇ ਕਰਤੇ। ਜੇ ਇਲੈਕਸ਼ਨ ਦੇ ਵਿੱਚ ਮੋਦੀ ਸੱਤਾ 'ਚ ਆ ਗਿਆ ਤਾਂ ਮੁੜ ਕੇ ਇਲੈਕਸ਼ਨ ਨਹੀਂ ਹੋਣੀ। ਆਹ ਡਿਕਟੇਟਰਸ਼ਿਪ ਤੁਸੀਂ ਉੱਥੇ ਦੇਖੋ, ਉੱਥੇ ਸਾਡੀ ਸਟੇਜ ਚੱਲਦੀ ਸੀਗੀ, ਹੁਣ ਉੱਥੇ ਗੋਲਾਬਾਰੀ ਐਂ ਕਰਦੇ ਨੇ ਜਿਵੇਂ ਵਿਦੇਸ਼ੀਆਂ ਨਾਲ ਕਰਦੇ ਹੁੰਦੇ ਆ। ਕੀ ਸਾਨੂੰ ਇਹ ਆਪਣੇ ਦੇਸ਼ ਦਾ ਨਾਗਰਿਕ ਨਹੀਂ ਮੰਨਦੇ? ਕੀ ਸਾਡੇ ਮੁਲਕ ਅਧਿਕਾਰ ਨਹੀਂ ਹੈਗੇ? ਅਸੀਂ ਇਹਨਾਂ ਤੋਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਮੈਂ, ਪੂਰੇ ਕਿਸਾਨ, ਪੂਰੇ ਦੇਸ਼ ਵਾਸੀ ਅੱਜ ਇਹ ਗੱਲ ਪੁੱਛਣੀ ਚਾਹੁੰਦੇ ਨੇ ਵੀ ਜਦੋਂ ਜਿਹੜੇ ਤੁਸੀਂ ਸੰਵਿਧਾਨ ਦੀ ਸਹੁੰ ਚੱਕਦੇ ਹੋ, ਜਦੋਂ ਸੱਤਾ 'ਚ ਆਉਂਦੇ ਹੋ, ਉਹ ਸੰਵਿਧਾਨ ਕਿਹੜਾ, ਸਾਨੂੰ ਉਹ ਸੰਵਿਧਾਨ ਵੀ ਦਿਖਾ ਦਿਓ। ਸੰਵਿਧਾਨ ਦੇ ਵਿੱਚ ਲਿਖਿਆ ਵੀ ਸ਼ਾਂਤਮਈ ਅੰਦੋਲਨ ਹਰੇਕ ਬੰਦਾ ਕਰ ਸਕਦਾ। ਇਹਦੇ ਪਿੱਛੇ ਹੀ ਸਾਡੀ 82% ਸਾਡੇ ਪੰਜਾਬੀਆਂ ਨੇ ਕੁਰਬਾਨੀ ਕੀਤੀ ਹੈ ਵੀ ਸਾਡੇ ਆਪਣੇ ਅਧਿਕਾਰ ਹੋਣਗੇ। ਜੇ ਕੋਈ ਪ੍ਰੋਬਲਮ ਆਊਗੀ, ਅਸੀਂ ਜਾ ਕੇ ਮੰਗ ਰੱਖ ਸਕਦੇ ਹਾਂ, ਸਰਕਾਰ ਨੂੰ ਉਹ ਮੰਨਣੀ ਪਊਗੀ ਸ਼ਾਂਤਮਈ ਢੰਗ ਨਾਲ। ਸਾਨੂੰ ਇਹ ਦੱਸ ਦੇਣ ਵੀ ਸਾਡੇ ਤੇ ਗੋਲੀਆਂ ਕਿਉਂ ਚਲਾਈਆਂ ਜਾਂਦੀਆਂ ਨੇ? ਕੀ ਸਾਨੂੰ ਵੱਖਰੇ ਸਮਝਿਆ ਜਾ ਰਿਹਾ? ਅਸੀਂ ਪਾਕਿਸਤਾਨੀ ਹਾਂ? ਇਹ ਸਾਡੇ ਨਾਲ ਵਿਤਕਰਾ ਹੋ ਰਿਹਾ। ਕਾਰਪੋਰੇਟ ਘਰਾਣਿਆਂ ਦਾ ਇੱਥੇ ਕਬਜ਼ਾ ਹੋ ਜਾਣਾ। 2 ਸਾਲ ਦੇ ਅੰਦਰ ਅੰਦਰ ਇਹਨਾਂ ਨੇ ਜ਼ਮੀਨਾਂ ਹੜੱਪ ਲੈਣੀਆਂ ਜਾਂ ਇੱਥੇ ਕਤਲੋਗਾਰਤ ਹੋਊਗਾ। ਮੈਂ ਤਾਂ ਤੁਹਾਨੂੰ ਕਲੀਅਰ ਗੱਲ ਕਰ ਦੇਣੀ ਚਾਹੁੰਦਾ, ਜਾਂ ਤਾਂ ਦੁਨੀਆ ਮਰੂਗੀ ਜਾਂ ਜ਼ਮੀਨਾਂ ਦੱਬ ਲੈਣਗੇ। ਜੇ ਤਾਂ ਲੋਕ ਡਰ ਕੇ ਘਰਾਂ 'ਚ ਬਹਿ ਗਏ, ਫਿਰ ਤਾਂ ਇਹਨਾਂ ਨੇ ਜ਼ਮੀਨਾਂ ਦੱਬ ਲੈਣੀਆਂ।
ਤੁਹਾਨੂੰ ਲੱਗਦਾ ਪੰਜਾਬ ਦੇ ਲੋਕ ਡਰਨਗੇ?
ਬਿਲਕੁਲ ਨਹੀਂ, ਡਰਨੇ ਵਾਲੇ ਨਹੀਂ ਹੈਗੇ। ਮੈਂ ਤਾਂ ਚਲੋ ਇਸ ਤਰੀਕੇ ਨਾਲ ਨਹੀਂ ਕਹਿੰਦਾ, ਗੱਲ ਤਾਂ ਆਪਾਂ ਸਾਂਝੀ ਕਰਦੇ ਹਾਂ ਨਾ ਵੀ ਦੋ ਤੁਹਾਨੂੰ ਜੇ ਕਿਹਾ ਨਾ, ਜੇ ਅਸੀਂ ਹਥਿਆਰ ਚੱਕ ਲਏ, ਸਾਡੀਆਂ ਜ਼ਮੀਨਾਂ 'ਚ ਕਬਜ਼ਾ ਕਰਨਾ ਚਾਹਿਆ, ਫਿਰ ਮੋਦੀ ਮੱਤ ਸੋਚੇ, ਜ਼ਮੀਨਾਂ ਤਾਂ ਨਹੀਂ ਅਸੀਂ ਵੜਨ ਦਿੰਦੇ, ਤਾਂ ਫਿਰ ਨੁਕਸਾਨ ਕਿਹਦਾ ਹੋਊ? ਦੇਸ਼ ਦਾ ਹੋਊ। ਅਸੀਂ ਦੇਸ਼ ਨੂੰ ਪਿਆਰ ਕਰਦੇ ਹਾਂ। ਅਸੀਂ ਕੋਈ ਇਕੱਲੇ ਇਹ ਨਹੀਂ ਗਾ ਵੀ ਕੋਈ ਵੱਖਰਾ ਸਟੇਟ ਅਸੀਂ ਨਹੀਂ ਭਾਲਦੇ, ਪਰ ਸਰਕਾਰ ਅੱਜ ਦੇਣਾ ਚਾਹੁੰਦੀ ਹੈ, ਤੁਹਾਡੇ ਸਾਹਮਣੇ ਹੈ, ਸਾਰੇ ਮੀਡੀਆ ਨੇ ਦੇਖਿਆ, ਸਾਨੂੰ ਵੱਖਰਾ ਸਮਝਿਆ ਜਾ ਰਿਹਾ, ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਜਦ ਵੀ ਉੱਥੇ ਨੌਜਵਾਨ ਖੜੇ ਤੇ ਅੱਜ ਕੁਝ ਨਹੀਂ ਹੋਇਆ। ਜਿਉਂ ਉਹਨਾਂ ਨੇ ਬੰਬਾਰੀ ਕੀਤੀ ਹੈ, ਬਹੁਤ ਸਾਡਾ ਨੁਕਸਾਨ ਕੀਤਾ। ਇਸ ਕਰਕੇ ਮੋਦੀ ਸਰਕਾਰ ਹੈ ਜਿਹੜੀ, ਇਹ ਗੱਲਾਂ ਤੋਂ ਬਾਜ਼ ਆ ਜਾਵੇ, ਨਹੀਂ ਦੇਸ਼ ਨੂੰ ਬਹੁਤ ਵੱਡਾ ਘਾਟਾ ਪਊ। ਨੋਟ ਕਰ ਲਿਓ, ਗੱਲਾਂ ਯਾਦ ਕਰਿਓ ਤੁਸੀਂ, ਬਹੁਤ ਵੱਡਾ ਇਹਦੀ ਕੀਮਤ ਚੁਕਾਉਣੀ ਪਊ ਦੇਸ਼ ਨੂੰ।
ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਜਿਹੜੇ ਖੱਟਰ ਹੈਗੇ ਨੇ, ਉਹਨਾਂ ਦਾ ਸਟੇਟਮੈਂਟ ਆਈ ਪਿਛਲੇ ਦਿਨਾਂ 'ਚ। ਉਹ ਕਹਿੰਦੇ ਜਿਹੜੇ ਕਿਸਾਨ ਨੇ ਉਹ ਲੋਕਤੰਤਰ ਤਰੀਕੇ ਦੇ ਨਾਲ ਸੰਘਰਸ਼ ਨਹੀਂ ਕਰ ਰਹੇ, ਹਥਿਆਰ ਲੈ ਕੇ ਆ ਰਹੇ। ਕਿਹੜੇ ਹਥਿਆਰ ਨੇ ਕਿਸਾਨਾਂ ਕੋਲੇ?
ਹਥਿਆਰ ਕਿਹੜੇ ਨੇ? ਸਾਡੇ ਕੋਲ ਕਿਹੜੇ ਹਥਿਆਰ ਨੇ? ਆਹ ਸਾਡੀਆਂ ਟਰਾਲੀਆਂ ਖੜੀਆਂ ਨੇ। ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਤਾਂ ਹਰੇਕ ਗੱਲ ਸੱਚ ਸਾਹਮਣੇ ਲਿਆਉਣੀ ਆ ਨਾ। ਸਾਡੀ ਤਲਾਸ਼ੀ ਕਰ ਲਓ, ਕਿਸੇ ਬੰਦੇ ਕੋਲ ਕੋਈ ਕੁਝ ਵੀ ਹੋਵੇ, ਸਾਡੇ ਕੋਲ ਝੰਡੇ ਨੇ। ਝੰਡਾ ਸਾਡੀ ਆਪੋ ਆਪਣੀ ਜਥੇਬੰਦੀਆਂ ਦਾ ਝੰਡਾ ਹੁੰਦਾ ਤਾਂ ਅਸੀਂ ਰੱਖਣਾ ਰੱਖਣਾ ਨਾ। ਇਹ ਤਾਂ ਜਥੇਬੰਦੀਆਂ ਦੇ ਝੰਡੇ ਨੇ, ਸਾਡੇ ਝੰਡਾ ਲੈ ਕੇ ਚੱਲੇ ਆ। ਸਾਡੇ ਕੋਲ ਹੈ ਕੀ? ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੇ ਕੋਲ ਤਾਂ ਝੰਡਾ ਵੀ ਹੈ ਨਹੀਂ। ਆਹ ਲੋਗੋ ਲੱਗਿਆ ਜਥੇਬੰਦੀ ਦਾ। ਸਿਰਫ ਅਸੀਂ ਜਥੇਬੰਦੀ ਦਾ ਅਹੁਦੇਦਾਰ ਕਰਕੇ, ਚਲੋ ਮੈਂ ਕਿਹਾ ਕਿਹੜਾ ਐਡੀ ਦੂਰ ਜਾਣਾ ਆਉਣਾ, ਗੱਡੀ ਦੂਰ ਖੜੀ ਹੈ। ਆਹ ਸਾਡਾ ਸਾਧਨ ਹੈ ਨਾ, ਅਸੀਂ ਜਾਈਏ ਕਾਹ 'ਚੋਂ? ਕਹਿੰਦੇ ਟ੍ਰੇਨਾਂ 'ਚ ਆ ਜਾਓ। ਫਿਰ ਜਦ ਤੁਸੀਂ ਜਾਂਦੇ ਹੋ, ਤੁਸੀਂ ਹਵਾਈ ਜਹਾਜ਼ਾਂ 'ਚ ਕਾਹਤੇ ਜਾਂਦੇ ਹੋ? ਨਾ ਤੁਸੀਂ ਹਲ ਜੋੜ ਕੇ ਬਣੇ ਹੋ, ਤੁਸੀਂ ਕਰੋੜਾਂਪਤੀ ਬਣ ਗਏ। ਤੁਸੀਂ ਕਮਾਈ ਕਿੱਥੇ ਕੀਤੀ ਹੈ? ਤੁਸੀਂ ਹਵਾਈ ਜਹਾਜ਼ ਤੋਂ 2-200, 4-400 ਬੰਦਾ ਨਾਲ ਲੈ ਕੇ ਤੁਰਦੇ ਹੋ। ਤੁਸੀਂ ਕਿਹੜੇ ਦੇਸ਼ ਚੋਂ ਆਏ ਹੋ ਬਈ? ਤੁਸੀਂ ਦੇਸ਼ ਨੂੰ ਖਾਧਾ, ਮਤਲਬ ਇੱਥੇ ਸਬੂਤ ਹੁੰਦਾ ਵੀ ਤੁਸੀਂ ਦੇਸ਼ ਨੂੰ ਲੁੱਟਿਆ। ਜਾਂ ਤੁਸੀਂ ਸੱਤਾ ਚ ਆਉਂਦੇ ਹੋ ਨਾ। ਹੁਣ ਕੋਈ ਵੀ ਐਮਐਲਏ ਬਣਦਾ, ਜਦੋਂ ਐਮਐਲਏ ਬਣਿਆ, ਜਦੋਂ ਉਹਦੀ ਪ੍ਰਾਪਰਟੀ ਵਧਣ ਲੱਗ ਜਾਂਦੀ ਹੈ। ਤੁਸੀਂ ਮਤਲਬ ਇਹ ਨਾ ਲੋਕਾਂ ਤੋਂ ਮਜ਼ਦੂਰੀ ਕਰਾ ਕੇ ਹੀ ਖੁਸ਼ ਹੋ ਵੀ ਇਹ ਮਜ਼ਦੂਰੀ ਕਰਨ ਤੇ ਅਸੀਂ ਰੱਜ ਕੇ ਖਾਈਏ। ਇਹ ਨਹੀਂ ਹੋਊਗਾ। ਦੇਸ਼ ਦਾ ਕਿਸਾਨ, ਮਜ਼ਦੂਰ, ਦੇਸ਼ ਦੀ ਪਬਲਿਕ ਜਾਗ ਚੁੱਕੀ ਹੈ ਸੜਕਾਂ ਤੇ। ਅਸੀਂ ਤਾਂ ਹੀ ਉਤਰੇ ਹਾਂ, ਹੱਕ ਲੈਣ ਲਈ ਚੱਲੇ ਹਾਂ। ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਭਲਾ ਨਹੀਂ ਕਹਿੰਦੇ। ਅਸੀਂ ਉਹ ਲੋਕ ਹੈ ਜਾ ਕੇ ਹੋਰਾਂ ਨੂੰ ਵੀ ਰੋਕਦੇ ਹਾਂ, ਨੌਜਵਾਨਾਂ ਨੂੰ, ਕਿਸੇ ਨੂੰ ਗਾਲ ਨਹੀਂ ਕੱਢਣੀ, ਕਿਸੇ ਨੂੰ ਰੋੜਾ ਨਹੀਂ ਮਾਰਨਾ, ਕਿਉਂਕਿ ਜ਼ਿੰਮੇਵਾਰ ਹੈ ਅਸੀਂ, ਜਵਾਬਦੇਹ ਹਾਂ ਸਰਕਾਰ ਨੂੰ। ਫਿਰ ਵੀ ਸਾਡੇ ਤੇ ਝੂਠੇ ਇਲਜ਼ਾਮ। ਇੱਕ ਇੱਥੇ ਮਨਜਿੰਦਰ ਸਿੰਘ ਸਿਰਸਾ, ਕਮਾਲ ਦੀ ਗੱਲ ਹੈ, ਉਹ ਬੋਲ ਰਿਹਾ ਸੀ ਕੱਲ, ਮੈਂ ਉਹਦੀ ਵੀਡੀਓ ਸੁਣੀ, ਉੱਥੇ ਬੈਠੇ ਨੇ। ਇਹ ਕਹਿੰਦਾ ਇਹ ਕਾਂਗਰਸੀਆਂ ਨੇ ਉਕਸਾ ਲਏ, ਇਹ ਆਪ ਵਾਲਿਆਂ ਨੇ। ਉਹ ਬਾਓ ਸਿਰਸਾ, ਉਹ ਬੰਨ ਕੇ ਪੱਗ, ਤੁਸੀਂ ਐਵੇਂ ਪੱਗ ਦੇ ਵਿੱਚ ਸਿਰ ਦਿੱਤਾ ਹੋਇਆ। ਬੀਜੇਪੀ ਦੇ ਤੁਸੀਂ ਵਾਹਵਾ ਖੱਟਣ ਵਾਸਤੇ, ਚਾਰ ਟਕਿਆਂ ਵਾਸਤੇ ਤੁਸੀਂ ਆਪਦੀ ਜ਼ਮੀਰ ਵੇਚ ਲਈ। ਆ ਬੈਠੇ ਨੇ ਕਿਸਾਨ, ਸਾਨੂੰ ਕੌਣ ਉਕਸਾ ਦੂ? ਅਸੀਂ ਤਾਂ ਜਿਹੜੀ ਸਾਡੀਆਂ ਜਥੇਬੰਦੀਆਂ ਨੇ, ਅਸੀਂ ਤਾਂ ਰਾਜਨੀਤਿਕ ਹੈ ਨਹੀਂ, ਗੈਰ ਰਾਜਨੀਤਿਕ ਪਾਰਟੀਆਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਉਹ ਗੈਰ ਰਾਜਨੀਤਿਕ ਨੇ।
ਦੂਜੀਆਂ ਰਾਜਨੀਤਿਕ ਨੇ?
ਉਹ ਹੈਗੀਆਂ ਜੀ।
ਜੀ।
ਉਹਨਾਂ ਨੇ ਤਾਂ ਕਬੂਲਿਆ ਤੀ ਪਿੱਛੇ, ਹੁਣ ਤਾਂ ਉਹ ਹੈਗੇ ਜਾਂ ਨਹੀਂ ਹੈਗੇ ਸਾਨੂੰ ਨਹੀਂ ਪਤਾ। ਸਾਨੂੰ ਆਪਣੀਆਂ ਜਿੰਨੀਆਂ ਇੱਥੇ ਜਥੇਬੰਦੀ ਅਸੀਂ ਪਹੁੰਚੇ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਦੂਜਿਆਂ ਦਾ ਸਾਨੂੰ ਕੋਈ ਮਤਲਬ ਨਹੀਂ, ਕੋਈ ਰਾਜਨੀਤਿਕ ਗੈਰ, ਅਸੀਂ ਇੱਥੇ ਗੈਰ ਰਾਜਨੀਤਿਕ ਪਹੁੰਚੇ ਹਾਂ ਸਾਰੇ। ਜਿੰਨੀਆਂ ਵੀ ਜਥੇਬੰਦੀਆਂ, ਜਿੰਨੀਆਂ ਹਰਿਆਣੇ ਚ ਲਾ ਲਾ, ਕਿੰਨੇ ਦੇਸ਼ਾਂ 'ਚ ਸਾਨੂੰ ਤਾਮਿਲਨਾਡੂ, ਕੇਰਲਾ, ਯੂਪੀ, ਇੱਧਰ ਰਾਜਸਥਾਨ, ਕਿਹੜੇ ਸਟੇਟ ਦੇ ਵਿੱਚੋਂ ਸਾਡੇ ਨਾਲ ਨਹੀਂ ਆਇਆ ਅੱਜ ਕਿਸਾਨ?
ਪੰਜਾਬ ਸਰਕਾਰ ਦਾ ਰਵੱਈਆ ਕੀ ਹੈ ਅੰਦੋਲਨ ਨੂੰ ਲੈ ਕੇ?
ਪੰਜਾਬ ਦਾ ਜਿਹੜਾ ਰਵੱਈਆ ਹੈ ਦੋਗਲਾ। ਅੱਛਾ। ਹਾਂਜੀ, ਜਿਹੜਾ ਭਗਵੰਤ ਮਾਨ ਆ ਨਾ, ਉਹ ਸੁਬਾਹ ਬਿਆਨ ਹੋਰ ਲਾਉਂਦਾ, ਸ਼ਾਮ ਨੂੰ ਘੁੱਟ ਪੀ ਕੇ ਬਿਆਨ ਹੋਰ ਲਾਉਂਦਾ, ਜਾਂ ਸੁਬਾਹ ਪਤਾ ਲੱਗਦਾ ਵੀ ਬਿਆਨ ਮੈਂ ਗਲਤ ਦੇ ਦਿੱਤਾ, ਫਿਰ ਉਹ ਵਾਪਸ ਲੈ ਲੈਂਦੇ ਨੇ। ਉਹਨਾਂ ਦਾ ਰਵੱਈਆ, ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ, ਜੇ ਉਹਨਾਂ ਦਾ ਰਵੱਈਆ ਠੀਕ ਹੋਵੇ। ਜਿਹੜਾ ਸਾਡੇ ਬਾਰਡਰ ਦੇ ਵਿੱਚ ਪੰਜਾਬ ਦੀ ਜਗ੍ਹਾ ਦੇ ਵਿੱਚ ਆ ਕੇ ਬੰਬਾਰੀ ਕੀਤੀ ਜਾ ਰਹੀ ਹੈ, ਜਿਹੜਾ ਲੱਗਿਆ ਨਾ ਉੱਥੇ ਪੁਲ ਦੇ, ਘੱਗਰ ਦੇ ਪੁਲ ਦੇ ਉੱਤੇ ਉਹਨਾਂ ਨੇ ਅੱਗੇ ਆ ਕੇ ਕਿੱਲ ਕੱਢੇ ਨੇ, ਉਹ ਸਾਡੇ ਪੰਜਾਬ ਦੀ ਜਗ੍ਹਾ ਹੈ। ਸੀਐਮ ਕੀ ਕਰਦਾ ਸਾਡਾ? ਸਾਨੂੰ ਮਰਵਾਉਣਾ ਉੱਥੋਂ ਉਹਨਾਂ ਨੇ। ਉਹਦਾ ਇੰਨਾ ਦਾ ਹੱਕ ਬਣਦਾ ਵੀ ਜੇ ਤੁਸੀਂ ਕਰਨਾ ਆਪਦੇ ਸੂਬੇ 'ਚ ਕਰੋ ਜਾ ਕੇ, ਹਰਿਆਣੇ ਦੇ ਵਿੱਚ ਕਰ ਲਵੇ ਜੋ ਕੋਈ ਕਰਨਾ। ਸਾਡੇ ਸਟੇਟ ਦੇ ਵਿੱਚ ਆ ਕੇ ਉਹ ਬੰਬਾਰੀ ਕਰ ਰਿਹਾ, ਡਰੋਨ ਨਾਲ ਸਿੱਟ ਰਿਹਾ ਸੀ ਕੱਲ ਨੌਜਵਾਨਾਂ ਨੇ, ਸਾਡੇ ਬੱਚਿਆਂ ਨੇ, ਛੋਟੇ ਛੋਟਿਆਂ ਨੇ 2 ਰੁਪਈਏ ਪਤੰਗ ਦੇ ਨਾਲ ਉਹਨਾਂ ਦਾ ਜਿਹੜਾ ਲੱਖਾਂ ਦਾ ਸਿੱਟਿਆ ਡਰੋਨ ਜਿਹਾ। ਇਹ ਕੀ ਹੋ ਰਿਹਾ ਹੈ?
ਤੁਸੀਂ ਪਤੰਗਾਂ ਦਾ ਜ਼ਿਕਰ ਕੀਤਾ, ਹਰਿਆਣੇ ਦੀ ਜਿਹੜੀ ਸਰਕਾਰ ਹੈ ਉਹਨਾਂ ਨੇ ਇਤਰਾਜ਼ ਪ੍ਰਗਟ ਕੀਤਾ, ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਕਿ ਜਿਹੜੇ ਪਤੰਗ ਉੱਡ ਰਹੇ ਆ ਪੰਜਾਬ 'ਚ ਇਹਨਾਂ ਨੂੰ ਬੰਦ ਕੀਤਾ ਜਾਵੇ ਤੁਰੰਤ।
ਉਹਨਾਂ ਦਾ ਤਾਂ ਇਹ ਮਸਲਾ, ਦੇਖੋ ਗੱਲ ਤਾਂ ਉੱਥੇ ਹੀ ਆ ਗਈ। ਉਹ ਸਾਨੂੰ ਕਾਨੂੰਨ ਸਿਖਾਉਂਦੇ ਨੇ, ਕਾਨੂੰਨ ਤੋੜਨੇ ਵਾਲੇ ਜਿਹੜੇ ਕਾਨੂੰਨ ਤੋੜਦੇ ਨੇ, ਸਾਨੂੰ ਕਾਨੂੰਨ ਸਿਖਾਉਂਦੇ ਨੇ ਉਹ। ਇਹ ਚਾਈਨਾ ਡੋਰ ਹੁਣ ਤੁਹਾਨੂੰ ਦਿਖਦੀ ਹੈ, ਜਾਂ ਤੁਹਾਡੇ ਗਲ 'ਚ ਪਾ ਲਈ ਨਾ ਅਸੀਂ ਰੱਸੀ, ਤਾਂ ਤੁਹਾਨੂੰ ਖਿੱਚ ਕੇ ਥੱਲੇ ਸਿੱਟਿਆ, ਹੁਣ ਤੁਹਾਨੂੰ ਚੁੱਭਦੀ ਹੈ, ਆਮ ਚੱਲਦੀ ਹੈ। ਤੇ ਤੁਸੀਂ ਕਾਨੂੰਨ ਕਿਹੜਾ ਮੰਨਦੇ ਹੋ? ਮੈਂ ਉਹੀ ਗੱਲ ਕਾਨੂੰਨ ਦੀ ਉਹ ਕਰਦਾ, ਕਿਹੜੇ ਸੰਵਿਧਾਨ ਦੀ ਸਹੁੰ ਚੱਕੀ ਆ ਤੁਸੀਂ? ਇਹ ਕਿੱਥੇ ਲਿਖਿਆ ਵੀ ਆਪ ਦੇ ਜਿਹੜੇ ਨਾਗਰਿਕ ਨੇ, ਦੇਸ਼ ਦੇ ਵਾਸੀਆਂ ਤੇ ਬੰਬਾਰੀ ਕਰਨੀ? ਮੈਨੂੰ ਇਹ ਸੰਵਿਧਾਨ ਦੇ ਵਿੱਚੋਂ ਦੱਸ ਦੇਣ, ਸਾਨੂੰ ਸਾਡੀਆਂ ਜਥੇਬੰਦੀਆਂ ਸਾਰੀਆਂ ਮੰਨ ਜਾਣਗੀਆਂ ਵੀ ਇਹ ਲਿਖਿਆ ਹੋਇਆ ਭਾਈ, ਜੇ ਤੁਸੀਂ ਮੰਗਾਂ ਰੱਖੀਆਂ ਤਾਂ ਗੋਲੀਆਂ ਮਾਰਾਂਗੇ ਤੁਹਾਡੇ। ਉਹ ਸਾਨੂੰ ਇਹ ਪੱਖ ਵੀ ਦੱਸ ਦੇਣ, ਲਾਈਨ ਦੱਸ ਦੇਣ ਕਿਹੜੀ ਸੰਵਿਧਾਨ ਦੇ ਵਿੱਚ ਪਾਈ ਹੈ ਜਿੱਥੇ ਉਹ ਬੰਬਾਰੀ ਲਿਖਿਆ ਹੋਇਆ ਕਿਤੇ। ਉਹ ਨਜਾਇਜ਼ ਨਹੀਂ ਹੈ। ਅਸੀਂ ਤਾਂ ਡਰੋਨ ਸਿੱਟਿਆ, ਸਾਡੇ ਤੇ ਨੇ ਹਮਲਾ ਕੀਤਾ, ਡਰੋਨ ਸਿੱਟ ਲਿਆ ਅਸੀਂ, ਕੋਈ ਮਾੜੀ ਗੱਲ ਨਹੀਂ। ਜਾਂ ਕਿਸੇ ਦੇ ਘਰ ਤੇ ਜਦ ਕੋਈ ਦੁਸ਼ਮਣ ਚੜ੍ਹ ਕੇ ਆਉਂਦਾ, ਰੱਸੀ ਨਾਲ ਸਿੱਟਿਆ, 5 ਰੁਪਏ, 2 ਰੁਪਏ ਦੇ ਪਤੰਗ ਨਾਲ ਸਿੱਟਿਆ, ਸਾਡੇ ਕੋਲ ਤਾਂ ਹਥਿਆਰ ਹੀ ਕੋਈ ਨਹੀਂ। ਉਹ ਵੀ ਛੋਟੇ ਛੋਟੇ ਬੱਚੇ ਨੇ ਸਾਡੇ, ਸਾਨੂੰ ਤਾਂ ਪਤਾ ਹੀ ਨਹੀਂ ਪਤੰਗ ਚੜਾਉਣ ਦਾ ਸਿਆਣਿਆਂ ਨੂੰ। ਉਹ ਛੋਟੇ ਛੋਟੇ ਬੱਚਿਆਂ ਨੇ ਸਿੱਟ ਲਿਆ ਉਹ। ਉਹ ਤਾਂ ਸ਼ਰਮ ਆਉਣੀ ਚਾਹੀਦੀ, ਲਾਹਨਤ ਹੈ ਸਰਕਾਰ ਨੂੰ, ਮੋਦੀ ਸਰਕਾਰ ਨੂੰ ਲਾਹਨਤ ਪਾਉਂਦੇ ਹਾਂ ਅਸੀਂ।
ਤੇ ਉਹਨਾਂ ਦੇ ਡਰੋਨ ਸਾਡੇ ਬੱਚੇ ਸੁੱਟ ਲੈਂਦੇ ਆ ਬਗੈਰ ਕਿਸੇ ਹਥਿਆਰ ਤੋਂ। ਡਰੋਨ ਜਿਹੜਾ ਸੁੱਟਿਆ ਵਾ, ਸ਼ਰਮ ਆਉਣੀ ਚਾਹੀਦੀ ਆ ਹਰਿਆਣਾ ਸਰਕਾਰ ਨੂੰ ਕਿ ਜਿਹੜੇ ਬੱਚਿਆਂ ਨੇ ਸਾਡਿਆਂ ਨੇ ਬਿਨਾਂ ਹਥਿਆਰ ਤੋਂ, ਮਤਲਬ ਉਹਨਾਂ ਦਾ ਡਰੋਨ ਸੁੱਟਿਆ ਆ। ਇਹਤੋਂ ਵੱਡੀ ਸ਼ਰਮਨਾਕ ਗੱਲ ਹੈ ਕਿਹੜੀ ਆ?
85% ਆਜ਼ਾਦੀ ਦੇ ਵਿੱਚ ਸਾਡਾ ਹਿੱਸਾ ਹੈ, ਤੇ ਅੰਨ ਭੰਡਾਰ ਦੇ ਵਿੱਚ ਅਸੀਂ 68% ਹਿੱਸਾ ਪਾਉਂਦੇ ਹਾਂ, ਅੰਨ ਭੰਡਾਰ ਦੇ ਵਿੱਚ 68%।
ਹਰੀ ਕ੍ਰਾਂਤੀ ਦਾ ਜਦੋਂ ਗੱਲ ਆਈ ਉਦੋਂ ਵੀ ਪੰਜਾਬ
ਚਾਹੇ ਹਰੀ ਆਵੇ ਚਾਹੇ ਚਿੱਟੀ ਆਵੇ, ਜਦੋਂ ਚਿੱਟੀ ਆਈ ਆ ਦੁੱਧ ਦੀਆਂ ਨਦੀਆਂ ਵਗਾਤੀਆਂ। ਅਸੀਂ ਨਦੀਆਂ ਵਗਾ ਦਿੰਦੇ ਹਾਂ ਦੁੱਧ ਦੀਆਂ, ਉਹ ਪੰਜਾਬੀ ਲੋਕ ਆ ਅਸੀਂ। ਹਰ ਪਾਸੇ ਇਹਨਾਂ ਦੇ ਮੂਹਰੇ ਖੜ੍ਹਦੇ ਹਾਂ ਢਾਲ ਬਣ ਕੇ। ਜਦੋਂ ਬੈਰੀ ਚੜ੍ਹ ਕੇ ਆਉਂਦਾ ਨਾ, ਕਾਰਗਿਲ ਦੀ ਜੰਗ ਹੁੰਦੀ ਹੈ, ਫਿਰ ਸਰਦਾਰ ਚੇਤੇ ਆਉਂਦੇ ਨੇ, ਫਿਰ ਕਹਿੰਦੇ ਨੇ ਸਰਦਾਰਾਂ ਨੂੰ ਮੂਹਰੇ ਲਾਓ। ਸਾਡੇ ਨੌਜਵਾਨ ਹਿੱਕਾਂ 'ਚ ਗੋਲੀਆਂ ਖਾਂਦੇ ਨੇ, ਉਹ ਤਾਂ ਦਿੱਲੀ ਜਾ ਵੜਨ ਸ਼ਾਮ ਨੂੰ ਪਾਕਿਸਤਾਨ ਵਾਲੇ। ਸਾਨੂੰ ਇੱਕ ਵਾਰੀ ਲਾਂਭੇ ਕਰ ਦਿਓ, ਸਿੱਧਾ ਦਿੱਲੀ ਜਾਣਗੇ। ਜੇ ਨਾ ਜਾਣ, ਜੋ ਮਰਜ਼ੀ ਕਰ ਲਿਓ ਤੁਸੀਂ। ਉਹ ਲੋਕ ਆ ਅਸੀਂ, ਧਰਮ ਅਸੀਂ ਇਹਨਾਂ ਦਾ ਬਚਾਇਆ। ਮੈਂ ਧਰਮ ਦੀ ਗੱਲ ਨਹੀਂ ਵੈਸੇ ਕਰਨੀ ਚਾਹੁੰਦਾ, ਮਸਲੇ ਬਹੁਤ ਵੱਡੇ ਵੱਡੇ ਨੇ, ਜੇ ਮੈਂ ਉਸ ਪਾਸੇ ਜਾਵਾਂ, ਮੈਂ ਕਿਸਾਨੀ ਦੇ ਦਾਇਰੇ 'ਚ ਰਹਿ ਕੇ ਗੱਲ ਕਰਨੀ ਚਾਹੁੰਦਾ। ਇਤਿਹਾਸ ਅਸੀਂ ਸਾਰੇ ਜਾਣਦੇ, ਜ਼ਿੰਦਗੀ ਲਾਈ ਹੈ ਇਹਨਾਂ ਕੰਮਾਂ 'ਚ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਮਨੁੱਖੀ ਅਧਿਕਾਰ ਦਾ ਵਾਈਸ ਪ੍ਰਧਾਨ ਰਿਹਾ ਮੈਂ, ਜਥੇਬੰਦੀ ਨੇ ਵੀ ਲਾਇਆ ਅਹੁਦੇਦਾਰ। ਇਹ ਨਹੀਂ ਗੱਲ, ਜ਼ਿੰਦਗੀ ਲੱਗ ਗਈ ਸਾਡੀ। ਅਸੀਂ 84 ਵੀ ਦੇਖੀ ਹੈ। ਮੈਂ ਤਾਂ ਵਾਰ-ਵਾਰ ਬੇਨਤੀਆਂ ਕਰਦਾ, ਨਾ ਸਾਨੂੰ 84 ਦੇ ਰਸਤੇ ਪਾਓ।
84 ਦਾ ਮਹਿਸੂਸ ਹੋ ਰਿਹਾ ਤੁਹਾਨੂੰ ਉਸ ਤਰ੍ਹਾਂ ਦਾ?
ਇਹ ਸਰਕਾਰ ਪਾਉਣਾ ਚਾਹੁੰਦੀ, ਅਸੀਂ ਡਰਦੇ ਹਾਂ। ਅਸੀਂ ਕਹਿੰਦੇ ਨਹੀਂ, ਅਸੀਂ ਆਰਾਮ ਨਾਲ ਬਸੀਏ, ਸਾਡੇ ਬੱਚੇ ਨੇ ਜਿਹੜੇ ਜਿਉਂਦੇ ਵਸਦੇ ਰਹਿਣ। ਅਸੀਂ ਨੌਜਵਾਨ ਨਹੀਂ ਗਲਾਉਣੇ ਚਾਹੁੰਦੇ। ਇਹ ਸਾਡਾ ਲੀਡਰਾਂ ਦਾ ਹੱਕ ਹੁੰਦਾ, ਕਿਸੇ ਦਾ ਅਸੀਂ ਬੱਚਾ ਨਹੀਂ ਮਰਾਉਣਾ ਚਾਹੁੰਦੇ ਉੱਥੇ, ਬਿਲਕੁਲ ਨਹੀਂ ਇਹ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸਾਡੇ ਹੱਕ ਦੇ ਦਿਓ, ਅਸੀਂ ਆਪਣੇ ਪੰਜਾਬ 'ਚ ਖੇਤੀਬਾੜੀ ਕਰੀਏ, ਆਨੰਦ ਨਾਲ ਬਸੀਏ। ਤੁਸੀਂ ਇੱਧਰ ਬਸੋ, ਅਸੀਂ ਆਰਾਮ ਨਾਲ ਇੱਧਰ ਬਸੀਏ। ਕੀ ਰੌਲਾ ਇਹਦੇ ਵਿੱਚ? ਕਿਉਂ ਸਾਨੂੰ ਵਾਰ-ਵਾਰ ਤੁਸੀਂ ਟੌਰਚ ਕਰਦੇ ਹੋ? ਜਾਂ ਟੌਰਚ ਕਰੇਂਗੇ ਉਹ, ਅਸੀਂ ਤਾਂ ਨਹੀਂ ਭੜਕਣੇ ਵਾਲੇ, ਸਭ ਕੁਝ ਦੇਖਿਆ ਹੋਇਆ। ਨੌਜਵਾਨਾਂ ਦਾ ਨਵਾਂ ਖੂਨ ਹੈ ਜਿਹੜਾ, ਉਹ ਗਰਮ ਹੋ ਜਾਂਦਾ, ਉਹ ਕੋਈ ਨਾ ਕੋਈ ਕਿਸੇ ਰਸਤਾ, ਗਲਤ ਰਸਤਾ ਅਖਤਿਆਰ ਕਰ ਸਕਦਾ ਕਿ ਕਰਿਆ 84 ਦੇ ਵਿੱਚ ਕਿੰਨਾ ਦੇਸ਼ ਨੂੰ ਖਮਿਆਜਾ ਭੁਗਤਣਾ ਪਿਆ, ਕਿੱਡੇ ਕਿੱਡੇ ਤੇ ਰਾਜੇ ਚਲੇ ਗਏ। ਮੈਂ ਉਸ ਪਾਸੇ ਫੇਰ ਮੋੜ ਕੇ ਲਿਆਉਣਾ ਗੱਲ ਨੂੰ ਅੱਗੇ, ਨਾ ਤੁਸੀਂ ਇਸ ਪਾਸੇ ਨਾ ਆਪਾਂ ਜਾਣਾ ਨਹੀਂ ਚਾਹੁੰਦੇ ਵੀ ਕੀ ਕੁਛ ਇਹਨਾਂ ਨੇ ਗਵਾਇਆ, ਰਾਜਿਆਂ ਨੇ ਵੀ ਤਾਂ ਗਵਾਇਆ ਆਪਣਾ ਆਪ। ਫੇਰ ਉਹ ਨਾ ਗਵਾਈਏ ਆਪਾਂ, ਬੱਚੇ ਸਹੀ ਸਲਾਮਤ ਰਹਿਣ ਸਾਰਿਆਂ ਦੇ, ਦੇਸ਼ ਵੱਸਦਾ ਰਹੇ। ਇਹ ਸਭ।